ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਆਮ ਗੱਲ ਲੋਕਾਂ ਕੋਲੋਂ ਸੁਣਨ ਵਾਸਤੇ ਮਿਲਦੀ ਏ, ਲੋਕ ਕੀ ਕਹਿਣਗੇ? ਔਰ ਇਹ ਡਾਇਲੌਗ ਬੜਾ ਮਸ਼ਹੂਰ ਹੋ ਗਿਆ। ਕੋਈ ਵੀ ਕੰਮ ਕਰਨਾ ਹੈ, ਬਹਿਣਾ ਹੈ, ਉੱਠਣਾ ਹੈ, ਕੱਪੜਾ ਪਾਉਣਾ ਹੈ, ਕਾਰ ਖਰੀਦਣੀ ਹੈ, ਮਕਾਨ ਬਣਾਉਣਾ ਹੈ, ਰੋਟੀ ਖਾਣੀ ਹੈ, ਕਾਰੋਬਾਰ ਕਰਨਾ ਹੈ, ਇੱਧਰ ਤੁਰਨਾ ਹੈ, ਉੱਧਰ ਤੁਰਨਾ ਹੈ, ਮੁੱਕਦੀ ਗੱਲ ਕਿ ਪੈਰ ਪੈਰ ਦੇ ਉੱਤੇ ਇੱਕ ਗੱਲ ਤੁਹਾਡੀ ਜ਼ੁਬਾਨ ਤੋਂ ਆਉਂਦੀ ਹੈ, ਵਿਚਾਰ ਤੁਹਾਡੇ ਮਨ ਵਿੱਚ ਆਉਂਦੇ ਨੇ, ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ। ਅਕਸਰ ਇਹ ਗੱਲ ਤੁਸੀਂ ਵੀ ਬਹੁਤ ਵਾਰ ਸੁਣੀ ਹੈ, ਮੈਂ ਵੀ ਬਹੁਤ ਵਾਰ ਸੁਣੀ ਹੈ, ਮੈਂ ਵੀ ਜ਼ੁਬਾਨੋਂ ਬੜੀ ਵਾਰ ਕਹੀ, ਤੁਸੀਂ ਵੀ ਜ਼ੁਬਾਨੋਂ ਬੜੀ ਵਾਰ ਕਹੀ ਹੋਣਗੇ। ਦੋ ਚਾਰ ਨੁਕਤੇ ਨੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਉਹਨਾਂ ਨੂੰ ਧਿਆਨ ਦੇ ਕੇ ਸਮਝ ਲਿਓ। ਨੰਬਰ 1 ਦੇ ਉੱਤੇ ਕਿ ਲੋਕਾਂ ਦਾ ਕੰਮ ਹੈ ਕਹਿਣਾ, ਉਹ ਕੁਛ ਨਾ ਕੁਛ ਕਹਿੰਦੇ ਹੀ ਰਹਿਣਗੇ। ਜੇ ਤੁਸੀਂ ਇਹ ਸੋਚੋ ਨਾ ਵੀ ਸਾਰੇ ਲੋਕ ਤੁਹਾਡੇ ਵਾਸਤੇ ਚੰਗਾ ਕਹਿਣਗੇ ਤੇ ਤਾਂ ਤੁਸੀਂ ਚੰਗੇ ਹੋ, ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਸਾਰਿਆਂ ਨੇ ਨਾ ਗੁਰੂਆਂ ਨੂੰ ਕਿਹਾ ਤੇ ਨਾ ਭਗਤਾਂ ਨੂੰ ਕਿਹਾ, ਨਾ ਵਿਦਵਾਨਾਂ ਨੂੰ, ਫਿਲਾਸਫਰਾਂ ਨੂੰ, ਦਾਰਸ਼ਨਿਕਾਂ ਨੂੰ ਕਿਹਾ ਤੇ ਨਾ ਤੁਹਾਨੂੰ ਕਹਿਣਗੇ। ਇਹ ਛੱਡ ਦਿਓ ਵਿਚਾਰ, ਇੱਥੇ ਹੀ ਰਹਿਣ ਦਿਓ। ਅਗਰ ਇਹ ਵਿਚਾਰ ਤੁਹਾਡੇ ਕੋਲ ਹੈ ਤੇ ਇਹ ਵਿਚਾਰ ਉਹ ਮਜ਼ਬੂਤ ਰੱਸੀ ਹੈ ਜਿਹੜੀ ਤੁਹਾਡੇ ਪੈਰਾਂ ਨੂੰ ਜਕੜ ਕੇ ਰੱਖਦੀ ਹੈ, ਜਿਹੜੀ ਰੱਸੀ ਤੁਹਾਨੂੰ ਅੱਗੇ ਤੁਰਨ ਨਹੀਂ ਦਿੰਦੀ, ਅੱਗੇ ਵਧਣ ਨਹੀਂ ਦਿੰਦੀ। ਤੁਹਾਡੀ ਕਾਮਯਾਬੀ ਦੇ ਰਾਹ ਦੀ ਸਭ ਤੋਂ ਵੱਡੀ ਅੜਚਣ ਹੈ ਲੋਕ ਕੀ ਕਹਿਣਗੇ। ਬੜੇ ਧਿਆਨ ਨਾਲ ਸੁਣ ਲਿਓ ਅੱਜ ਦੇ ਨੁਕਤੇ, ਅਹਿਮ ਜਿਹਾ ਵਿਸ਼ਾ ਹੈ। ਇਹ ਮਨ ਦੇ ਅੰਦਰੋਂ ਗੱਲ ਪੂਰੀ ਤਰ੍ਹਾਂ ਡਿਲੀਟ ਕਰ ਦਿਓ। ਮੈਂ ਇੱਕ ਦੋ ਉਦਾਹਰਨਾਂ ਤੁਹਾਨੂੰ ਦਿਆਂ। ਜੇ ਤੁਸੀਂ ਸ਼ਰਟ ਪਾਈ ਏ ਪੀਲੀ ਤੇ ਲੋਕ ਕਹਿਣਗੇ ਤੂੰ ਨੀਲੀ ਪਾਉਂਦਾ ਨਾ ਤੇ ਬੜੀ ਜਚਣੀ ਸੀ। ਜੇ ਤੁਸੀਂ ਪਾ ਲਈ ਨੀਲੀ ਤੇ ਲੋਕਾਂ ਕਹਿਣਾ ਵਾਈਟ ਬੜੀ ਚੰਗੀ ਸੀ। ਜੇ ਪਾ ਲਈ ਵਾਈਟ, ਲੋਕਾਂ ਕਹਿਣਾ ਕਾਲੀ ਬੜੀ ਜਚਦੀ ਏ ਤੇਰੇ ਤੇ। ਤੁਸੀਂ ਲੋਕਾਂ ਨੂੰ ਰਾਜ਼ੀ ਕਰਨ ਵਾਸਤੇ ਨਹੀਂ ਜਨਮੇ ਕਿ ਮੈਂ ਲੋਕਾਂ ਨੂੰ ਰਾਜ਼ੀ ਕਰਨਾ ਹੈ, ਤੇ ਕਰੋਗੇ ਵੀ ਕਿਹਨੂੰ? ਇੱਕ ਨੂੰ ਪੀਲੀ ਚੰਗੀ ਲੱਗਦੀ, ਇੱਕ ਨੂੰ ਨੀਲੀ ਚੰਗੀ ਲੱਗਦੀ, ਇੱਕ ਨੂੰ ਕਾਲੀ ਚੰਗੀ ਲੱਗਦੀ, ਇੱਕ ਨੂੰ ਚਿੱਟੀ ਚੰਗੀ ਲੱਗਦੀ, ਕਿਹਨੂੰ ਕਿਹਨੂੰ ਰਾਜ਼ੀ ਕਰੋਗੇ? ਇਸ ਕਰਕੇ ਲੋਕ ਕੀ ਸੋਚਦੇ ਨੇ, ਕੀ ਕਹਿੰਦੇ ਨੇ, ਪਰਵਾਹ ਹੀ ਨਾ ਕਰੋ, ਛੱਡ ਦਿਓ। ਤੁਹਾਨੂੰ ਚੰਗਾ ਕੀ ਲੱਗਦਾ ਹੈ? ਕਾਲੀ ਸ਼ਰਟ ਪਾਉਣੀ ਚੰਗੀ ਲੱਗਦੀ ਹੈ, ਪਾਓ, ਆਨੰਦ ਲਓ। ਤੁਹਾਨੂੰ ਚਿੱਟੀ ਚੰਗੀ ਲੱਗਦੀ ਹੈ, ਪਾਓ। ਤੁਹਾਨੂੰ ਪੀਲੀ ਚੰਗੀ ਲੱਗਦੀ ਹੈ, ਪਾਓ। ਜਿੱਦਾਂ ਦੇ ਸਪੈਕਸ, ਜਿੱਦਾਂ ਦੀ ਪਗੜੀ, ਪੈਂਟ, ਜੁੱਤੇ ਚੰਗੇ ਲੱਗਦੇ ਨੇ, ਪਾਓ। ਤੁਸੀਂ ਲੋਕਾਂ ਨੂੰ ਰਾਜ਼ੀ ਕਰਨ ਦਾ, ਲੋਕਾਂ ਨੂੰ ਖੁਸ਼ ਕਰਨ ਦਾ ਠੇਕਾ ਨਹੀਂ ਲਿਆ। ਲੋਕ ਕੋਈ ਸਾਡੇ ਉਹ ਨਹੀਂ ਹੈ ਵੀ ਸਿਰ ਦੇ ਉੱਤੇ ਬੈਠੇ ਹੋਏ ਜਿਹੜੇ ਸਾਨੂੰ ਰੋਟੀ ਦੇ ਰਹੇ ਨੇ, ਜਿਨ੍ਹਾਂ ਨੇ ਮੋਦੀ ਖਾਨਾ ਚਲਾਇਆ ਹੈ, ਸਾਡੇ ਘਰ ਰਾਸ਼ਨ ਸੁੱਟ ਕੇ ਜਾਂਦੇ ਨੇ ਵੀ ਮੈਂ ਇਹਨੂੰ ਰਾਜ਼ੀ ਕਰਨਾ ਹੈ। ਆਪਣੇ ਆਪ ਨੂੰ ਰਾਜ਼ੀ ਕਰੋ, ਸਹੀ ਅਰਥਾਂ ਵਿੱਚ ਕਰੋ।
ਚਲੋ ਮੈਂ ਇੱਕ ਹੋਰ ਗੱਲ ਕਹਿ ਦਿਆਂ, ਜੇ ਤੁਸੀਂ ਕੋਈ ਕਾਰ ਖਰੀਦ ਕੇ ਲਿਆਂਦੀ, ਮੰਨ ਲਓ ਉਹਦਾ ਰੰਗ ਹੈ ਵਾਈਟ, ਉਹਦਾ ਰੰਗ ਹੈ ਚਿੱਟਾ, ਤੇ ਲੋਕਾਂ ਨੇ ਕਹਿਣਾ ਇਹੀ ਮਾਡਲ, ਇਹੀ ਸ਼ੇਪ ਅਗਰ ਕਾਲੇ ਰੰਗ ਵਾਲੀ ਕਾਰ ਹੁੰਦੀ ਨਾ, ਬੜੀ ਜਚਣੀ ਸੀ। ਤੇ ਜੇ ਤੁਸੀਂ ਕਾਲੀ ਖਰੀਦ ਲਿਆਂਦੀ ਤੇ ਲੋਕਾਂ ਨੇ ਵੇਖਣਾ ਹੈ, ਵਧਾਈ ਵੀ ਦੇਣੀ, ਨਾਲ ਕਹਿਣਗੇ ਕਾਰ ਤੇ ਚੰਗੀ ਹੈ, ਪਰ ਕਾਲੀ ਕਾਰ ਸੰਭਾਲ ਬੜੀ ਮੰਗਦੀ ਹੈ, ਕਾਲੀ ਕਾਰ ਤੇ ਸਕਰੈਚ ਬੜੇ ਪੈਂਦੇ ਨੇ, ਕਾਲੀ ਕਾਰ ਤੇ ਮਿੱਟੀ ਬੜੀ ਦਿਸਦੀ ਹੈ, ਮਿੱਟੀ ਬੜੀ ਜੰਮਦੀ ਹੈ, ਚਿੱਟੀ ਲੈ ਲੈਨੋ ਨਾ ਤੇ ਬੈਟਰ ਸੀ। ਚਿੱਟੀ ਲਿਆਂਦੀ ਕਹਿਣਗੇ ਕਾਲੀ ਚੰਗੀ ਹੈ, ਕਾਲੀ ਲਿਆਂਦੀ ਹੈ ਕਹਿਣਗੇ ਚਿੱਟੀ ਚੰਗੀ ਹੈ। ਲੋਕਾਂ ਦਾ ਕੰਮ ਹੈ ਕਹਿਣਾ, ਇਹਨਾਂ ਦੀ ਆਦਤ ਹੈ ਕਹਿਣਾ, ਇਹਨਾਂ ਨੂੰ ਛੱਡ ਦਿਓ। ਤੁਹਾਡੇ ਮਨ ਨੂੰ ਚਿੱਟੀ ਚੰਗੀ ਲੱਗੀ, ਗੁੱਡ ਹੈ। ਤੁਹਾਡੇ ਮਨ ਨੂੰ ਕਾਲੀ ਚੰਗੀ ਲੱਗੀ, ਉਹ ਵੀ ਗੁੱਡ ਹੈ, ਉਹ ਵੀ ਚੰਗੀ ਹੈ। ਤੁਸੀਂ ਆਪ ਸਫਾਈ ਕਰਨੀ ਹੈ। ਜੇ ਕਾਲੀ ਲਿਆਂਦੀ ਹੈ ਤੇ ਲੋਕਾਂ ਨੇ ਕਿਸੇ ਨੇ ਆਣ ਕੇ ਕੱਪੜਾ ਨਹੀਂ ਮਾਰਨਾ, ਕਿਸੇ ਨੇ ਧੋਣਾ ਨਹੀਂ। ਇਹ ਤੁਹਾਡੀ ਕਾਰ ਹੈ, ਤੁਸੀਂ ਸਾਫ਼ ਕਰਨੀ। ਮੈਂ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖ ਰਿਹਾ ਸਾਂ। ਖੁਦ ਮੁਖਤਿਆਰ ਬਣੋ, ਲੋਕਾਂ ਨੂੰ ਖੁਸ਼ ਕਰਨ ਦਾ ਠੇਕਾ ਨਾ ਚੱਕੋ। ਮੈਂ ਉਹਨੂੰ ਖੁਸ਼ ਕਰਨਾ ਹੈ, ਮੈਂ ਉਹਨੂੰ ਖੁਸ਼ ਕਰਨਾ ਹੈ। ਖੁਦ ਮੁਖਤਿਆਰ ਬਣੋ, ਖੁਦ ਚੂਜ਼ ਕਰੋ, ਖੁਦ ਫੈਸਲਾ ਕਰੋ, ਖੁਦ ਚੱਲੋ ਜਿਹੜੇ ਰਾਹ ਤੇ ਚੱਲਣਾ ਚਾਹੁੰਦੇ ਹੋ। ਦੂਜੀ ਗੱਲ, ਮੰਨ ਲਓ ਤੁਸੀਂ ਅੱਡੀਆਂ ਚੁੱਕ ਕੇ ਆਪਣੀ ਵਿੱਤ ਨਾਲੋਂ ਵੱਧ ਆਪਣੀ ਧੀ ਦੇ ਜਾਂ ਪੁੱਤ ਦੇ ਵਿਆਹ ਦੇ ਅੰਦਰ ਖਰਚ ਕੀਤਾ, ਚੰਗਾ ਕੈਟਰ ਕੀਤਾ, ਚੰਗਾ ਪੈਲਸ ਕੀਤਾ, ਚੰਗੇ ਵੇਟਰ ਕੀਤੇ, ਸਾਰਾ ਇੰਤਜ਼ਾਮ ਤੁਹਾਡਾ ਬੜਾ ਚੰਗਾ ਸੀ, ਅੱਪਰ ਲੈਵਲ ਦਾ ਸੀ। ਉਹ ਹੁਣ ਉੱਥੇ ਆਉਣ ਵਾਲੇ ਜਿਹੜੇ ਲੋਕ ਨੇ ਨਾ, ਉਹਨਾਂ ਨੇ ਪਤਾ ਕੀ ਕਹਿਣਾ ਹੈ? ਅੱਛਾ, ਇਹ ਫਲਾਣਾ ਕੈਟਰ ਹੈ, ਜੇ ਤੂੰ ਫਲਾਣੀ ਜਗ੍ਹਾ ਤੋਂ ਫਲਾਣੇ ਨਾਂ ਵਾਲਾ ਕੈਟਰ ਕਰਦਾ ਨਾ, ਉਹ ਬੜਾ ਚੰਗਾ ਸੀ। ਉਹਨੂੰ ਐਪਰੀਸ਼ੀਏਟ ਨਹੀਂ ਕਰਨਾ ਕਿ ਜਿਹੜਾ ਤੂੰ ਕੀਤਾ ਹੈ ਭਰਾ, ਇਹ ਵੀ ਚੰਗਾ ਹੈ, ਇਹਨੇ ਬਹੁਤ ਚੰਗਾ ਬਣਾਇਆ ਹੈ, ਇਹਦੀ ਸਰਵਿਸ ਚੰਗੀ ਹੈ, ਇਹਦਾ ਖਾਣਾ ਦਾਣਾ ਚੰਗਾ ਹੈ, ਟੇਸਟ ਹੈ ਹਰ ਚੀਜ਼ ਦੇ ਅੰਦਰ। ਐਪਰੀਸ਼ੀਏਟ ਨਹੀਂ ਕਰਨਾ, ਬਸ ਉਹਦੇ ਵਿੱਚ ਕੋਈ ਨਾ ਕੋਈ ਨੁਕਸ ਜ਼ਰੂਰ ਕੱਢਣਾ ਹੈ। ਦੂਜਾ ਕਰਨੋਂ ਨਾ, ਮੈਂ ਫਲਾਣੇ ਦੇ ਵਿਆਹ ਤੇ ਵੇਖਿਆ ਸੀ, ਮੈਂ ਆਪਣੇ ਮੁੰਡੇ ਦੇ ਵਿਆਹ ਤੇ ਕੀਤਾ ਸੀ, ਉਹ ਬੜਾ ਚੰਗਾ ਸੀ। ਅੱਛਾ, ਜੇ ਕਿਸੇ ਦੂਜੇ ਦੀ ਪਾਰਟੀ ਤੇ ਗਏ ਤੇ ਉੱਥੇ ਉਹ ਕੈਟਰ ਹੋਇਆ ਤੇ ਉੱਥੇ ਕਹਿਣਾ ਸੀ ਨਹੀਂ, ਦੂਜਾ ਕੈਟਰ ਚੰਗਾ। ਲੋਕਾਂ ਦਾ ਕੰਮ ਇਹ ਕਹਿਣਾ, ਇਹ ਕਰਦੇ ਰਹਿਣਗੇ। ਖੈਰ, ਜੇ ਤੁਸੀਂ ਕੋਈ ਬਿਜ਼ਨਸ ਸ਼ੁਰੂ ਕਰਨ ਲੱਗੇ ਹੋ ਜਾਂ ਬਿਜ਼ਨਸ ਸ਼ੁਰੂ ਕਰ ਲਿਆ ਤੇ ਲੋਕ ਇਹ ਕਹਿਣਗੇ ਵੀ ਰਿਸਕ ਬੜਾ ਵੱਡਾ ਹੈ, ਨਾ ਲੈ। 99% ਲੋਕ ਤੁਹਾਨੂੰ ਅੱਗੇ ਤੁਰਦਿਆਂ ਵੇਖ ਕੇ ਖੁਸ਼ ਨਹੀਂ ਹੁੰਦੇ। ਉਹ ਤੁਹਾਨੂੰ ਕਹਿਣਗੇ ਰਿਸਕ ਬੜਾ ਵੱਡਾ ਹੈ, 4 ਦਿਨ ਦੀ ਜ਼ਿੰਦਗੀ ਹੈ, ਹੱਸ ਕੇ ਗੁਜ਼ਾਰ, ਦੋ ਰੋਟੀਆਂ ਦਾ ਮਸਲਾ ਹੈ, ਮਿਲ ਹੀ ਜਾਂਦੀਆਂ ਨੇ, ਚਲੇ ਜਾਣਾ ਹੈ ਇੱਥੋਂ, ਫਲਾਣਾ ਨਹੀਂ ਲੈ ਗਿਆ, ਢੀਂਗੜਾ ਨਹੀਂ ਲੈ ਗਿਆ, ਤੂੰ ਕਿਹੜਾ ਨਾਲ ਲੈ ਜਾਣਾ। ਇਹ ਸਾਰੀਆਂ ਚੀਜ਼ਾਂ ਤੇ ਸਾਰੀਆਂ ਗੱਲਾਂ ਤੁਹਾਡੀ ਸਫਲਤਾ ਦੇ ਰਾਹ ਦੇ ਅੰਦਰ ਬੜਾ ਵੱਡਾ ਰੋੜਾ ਨੇ, ਬੜੀ ਵੱਡੀ ਰੁਕਾਵਟ ਨੇ।
ਖੈਰ, ਜੇ ਤੁਸੀਂ ਕੋਈ ਬਿਜ਼ਨਸ ਸ਼ੁਰੂ ਕਰ ਲਿਆ ਤੇ ਲੋਕ ਕਹਿਣਗੇ ਇਹਨੇ ਕਰ ਤੇ ਲਿਆ ਹੈ, ਫੇਲ ਹੋਏਗਾ। ਜੇ ਤੁਸੀਂ ਕਰਨ ਦੀ ਕਿਸੇ ਤੋਂ ਸਲਾਹ ਲੈ ਲਈ ਤੇ ਲੋਕ ਕਹਿਣਗੇ ਕੰਮ ਬੜਾ ਵੱਡਾ ਹੈ, ਰਿਸਕ ਬੜਾ ਵੱਡਾ ਹੈ, ਵੇਖੀਂ ਕਿਧਰੇ ਡਿੱਗ ਨਾ ਪਈਂ, ਫੇਲ ਨਾ ਹੋਈਂ, ਨਾ ਕਰ। ਲੱਗਦੇ ਚਾਰੇ ਕੋਸ਼ਿਸ਼ ਇਹ ਹੋਏਗੀ ਕਿ ਮੇਰੇ ਕਹੇ ਲੱਗ ਕੇ ਇਹ ਕੰਮ ਨਾ ਹੀ ਕਰੇ ਚੰਗਾ ਹੈ, ਤਾਂ ਕਿ ਮੇਰੇ ਨਾਲੋਂ ਅੱਗੇ ਨਾ ਨਿਕਲ ਜਾਏ। ਜੇ ਤੁਸੀਂ ਕੰਮ ਕਰਦੇ ਕਰਦੇ, ਬਿਜ਼ਨਸ ਕਰਦੇ ਕਰਦੇ ਕਾਮਯਾਬ ਹੋ ਗਏ ਤੇ ਫਿਰ ਲੋਕ ਤੁਹਾਡੇ ਮੂੰਹ ਤੇ ਨਹੀਂ ਕਹਿਣਗੇ, ਪਾਸੇ ਜਾ ਕੇ ਕਹਿਣਗੇ, 2 ਸਾਲ ਪਹਿਲਾਂ ਇਹਨੇ ਕੰਮ ਛੇੜਿਆ ਸੀ, ਬਿਜ਼ਨਸ ਛੇੜਿਆ ਸੀ, ਅੱਜ ਇਹਦੇ ਕੋਲ ਸਭ ਕੁਝ ਬਣ ਗਿਆ ਹੈ, ਚੰਗਾ ਮਕਾਨ ਬਣ ਗਿਆ, ਚੰਗੀ ਕਾਰ ਆ ਗਈ, ਚੰਗਾ ਰਹਿਣਾ ਸਹਿਣਾ ਬਣ ਗਿਆ, ਬਿਜ਼ਨਸ ਦਾ ਫੈਲਾਵ ਚੰਗਾ ਹੈ। ਇਕੱਲਾ ਇਹ ਬਿਜ਼ਨਸ ਤੇ ਨਹੀਂ ਕਰਦਾ ਹੋਣਾ, ਇਹ ਨਾ 2 ਨੰਬਰ ਦਾ ਕੰਮ ਕਰਦਾ ਹੋਣਾ। ਅੱਛਾ, ਕਹਿਣਗੇ ਆਪਣੇ ਆਪ ਹੀ ਦੂਜੇ ਦੇ ਨਾਲ ਤੇ ਮੁਸ਼ਕੜੀਆਂ ਲੈ ਲੈ ਕੇ। ਉਹਨਾਂ ਮੁਸ਼ਕੜੀਆਂ ਦੇ ਅੰਦਰ ਈਰਖਾ ਹੁੰਦੀ ਹੈ, ਉਹਨਾਂ ਹਾਸਿਆਂ ਦੇ ਅੰਦਰ ਸਾੜਾ ਹੁੰਦਾ ਹੈ। ਮੁਸ਼ਕੜੀਆਂ ਲੈ ਲੈ ਕੇ ਹੱਸਦੇ ਹੋਏ ਕਹਿਣਗੇ, ਕੋਈ ਨਾ ਕੋਈ ਨਾ 2 ਨੰਬਰ ਦਾ ਕੰਮ ਕਰਦਾ ਹੋਣਾ, ਤਾਂ ਰਾਤੋਂ ਰਾਤ ਅਮੀਰ ਹੋਇਆ, ਵਰਨਾ ਕਿਵੇਂ ਹੁੰਦਾ। ਖੈਰ, ਲੋਕਾਂ ਦੇ ਕੋਲ ਕਹਿਣ ਵਾਸਤੇ ਬਹੁਤ ਕੁਝ ਹੈ, ਉਹ ਕਹਿੰਦੇ ਰਹਿਣਗੇ। ਕਈ ਤੁਹਾਡੀ ਪਿੱਠ ਪਿੱਛੇ ਕਹਿਣਗੇ, ਕਈ ਤੁਹਾਡੇ ਸਾਹਮਣੇ ਮੂੰਹ ਦੇ ਉੱਤੇ ਕਹਿਣਗੇ। ਇਹਨਾਂ ਲੋਕਾਂ ਦੀਆਂ ਗੱਲਾਂ ਵੱਲ ਬਹੁਤਾ ਤਵੱਜੋ ਦੇ ਕੇ, ਧਿਆਨ ਦੇ ਕੇ ਸੁਣਨ ਦੀ ਲੋੜ ਨਹੀਂ ਹੈ। ਇਗਨੋਰ ਕਰੋ, ਅੱਗੇ ਨਿਕਲ ਜਾਓ। ਇਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਕੇ ਆਪਣੀ ਐਨਰਜੀ ਵੇਸਟ ਕਰਨ ਦੀ ਵੀ ਲੋੜ ਨਹੀਂ ਹੈ। ਸੁਣੋ, ਮੁਸਕਰਾਓ ਤੇ ਅੱਗੇ ਨਿਕਲ ਜਾਓ। ਪਰਵਾਹ ਨਾ ਕਰੋ ਇਹਨਾਂ ਦੀ ਕਹਿੰਦਾ ਕੀ ਹੈ। ਜਦੋਂ ਤੁਸੀਂ ਇਹਨਾਂ ਦੀਆਂ ਗੱਲਾਂ ਦਾ ਜਵਾਬ ਦੇਣਾ ਸ਼ੁਰੂ ਕਰਤਾ, ਤੁਹਾਡੀ ਐਨਰਜੀ ਵੇਸਟ ਹੋਏਗੀ, ਬਿਜ਼ਨਸ ਵੱਲੋਂ ਧਿਆਨ ਭਟਕਣਾ ਸ਼ੁਰੂ ਹੋਏਗਾ, ਚਿੜਚਿੜੇ ਰਹੋਗੇ, ਗੁੱਸੇ ਦੇ ਅੰਦਰ ਰਹੋਗੇ, ਉਹਨਾਂ ਦੀਆਂ ਗੱਲਾਂ ਨੂੰ ਅੰਦਰ ਬਾਹਰ ਚਿਤਵਦੇ ਰਹੋਗੇ, ਸੌਂਦੇ ਜਾਗਦੇ ਚਿਤਵਦੇ ਰਹੋਗੇ, ਲੋੜ ਹੀ ਨਹੀਂ ਹੈ। ਉਹਨਾਂ ਦਾ ਕੰਮ ਹੈ ਕਹਿਣਾ, ਉਹ ਕਹਿੰਦੇ ਰਹਿਣਗੇ। ਕੰਮ ਹੈ ਉਹਨਾਂ ਦਾ ਜੋ ਕਰਨਾ, ਉਹ ਆਪਣਾ ਕੰਮ ਕਰਦੇ ਰਹਿਣਗੇ। ਇਗਨੋਰ ਕਰੋ, ਇਗਨੋਰ ਮਾਰੋ, ਅੱਗੇ ਅੱਗੇ ਤੁਰਦੇ ਰਹੋ। ਇੱਕ ਵਾਰ, ਦੋ ਵਾਰੀ, ਚਾਰ ਵਾਰੀ ਗੱਲਾਂ ਕਰਨਗੇ, ਆਪੇ ਚੁੱਪ ਕਰ ਜਾਣਗੇ। ਜੇ ਤੁਸੀਂ ਕਿਧਰੇ ਮੰਦਰ ਮਸਜਿਦ ਦੇ ਅੰਦਰ ਕੁਝ ਭੇਟ ਕਰ ਦਿੱਤਾ ਤੇ ਤਾਂ ਲੋਕ ਕਹਿਣਗੇ, ਲੋਕਾਂ ਦੀ ਛਿੱਲ ਬੜੀ ਲਾਈ ਹੈ, ਥੋੜ੍ਹਾ ਬਹੁਤ ਦੇ ਦਿੱਤਾ ਹੈ ਤਾਂ ਕੀ ਹੈ। ਜੇ ਤੁਸੀਂ ਨਹੀਂ ਕੀਤਾ ਤੇ ਤਾਂ ਲੋਕ ਕਹਿਣਗੇ, ਇੰਨਾ ਵੱਡਾ ਘਰ ਹੈ, ਇੰਨੀ ਚੰਗੀ ਕਾਰ ਤੇ ਆਉਂਦਾ ਹੈ, ਲੈ ਗੁਰਦੁਆਰੇ ਮੰਦਰ ਮਸਜਿਦ ਤੇ ਦਿੰਦਾ ਹੀ ਕੁਛ ਨਹੀਂ। ਲੋਕਾਂ ਦਾ ਕੰਮ ਹੈ ਕਹਿਣਾ, ਉਹਨਾਂ ਨੇ ਕਹਿੰਦੇ ਰਹਿਣਾ ਹੈ। ਤੁਸੀਂ ਗਰੀਬ ਹੋ ਤਾਂ, ਅਮੀਰ ਹੋ ਤਾਂ, ਭੁੱਖੇ ਹੋ ਤਾਂ, ਰੱਜੇ ਹੋ ਤਾਂ, ਨੰਗੇ ਹੋ ਤਾਂ, ਕੱਜੇ ਹੋ ਤਾਂ, ਉਹਨਾਂ ਨੇ ਕਹਿੰਦੇ ਰਹਿਣਾ। ਮਗਨ ਹੋ ਕੇ, ਜਨੂੰਨ ਬਣਾ ਕੇ, ਆਪਣੇ ਬਿਜ਼ਨਸ ਨੂੰ ਧਿਆਨ ਵਿੱਚ ਰੱਖ ਕੇ, ਪਰਿਵਾਰ ਨੂੰ ਧਿਆਨ ਵਿੱਚ ਰੱਖ ਕੇ ਤੁਰਦੇ ਰਹੋ। ਇਹਦੇ ਵਿੱਚ ਹੀ ਤੁਹਾਡੀ ਕਾਮਯਾਬੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।